ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਜੀ ਕੁਰਾਲੀ ਅੱਜ। ਅੱਜ ਆ ਤਰੀਕ 29 ਤੇ 2 ਤਰੀਕ ਨੂੰ ਆ ਜੀ ਵਿਆਹ ਮਾਸੀ ਦੇ ਮੁੰਡੇ ਦਾ, ਤੇ ਉਹਦੇ ਕਰਕੇ ਚੱਲ ਰਹੀਆਂ ਜੀ ਸ਼ੋਪਿੰਗਾਂ। ਕੁਛ ਕੁ ਆਪਾਂ ਨੇ ਕੱਲ੍ਹ ਰਾਤ ਨੂੰ ਕਰ ਲਈ ਸੀ, ਆਉਂਦੇ ਮੁੜ ਗਏ ਸੀ ਤੇ ਸਮਾਨ ਰੱਖ ਕੇ ਨਾ ਘਰੇ ਵਾਪਸ ਮੁੜੇ ਸੀ ਕੁਰਾਲੀ ਨੂੰ। ਤੇ ਅੱਜ ਫੇਰ ਪਹੁੰਚ ਗਏ ਜੀ ਕੁਰਾਲੀ ਆਪਾਂ। ਤੇ ਅੱਜ ਆਪਾਂ ਨੇ ਕੁਛ ਕੁ ਸਮਾਨ ਲੈਣਾ ਤੇ ਇੱਕ ਲੈਣੇ ਆ ਸਹਿਜ ਦੇ ਕੱਪੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਹਰਲੀਨ ਕੌਰ ਵੀ ਹੋਈ ਆ, ਇਹ ਭੂਸਰੀ ਰਹਿੰਦੀ। ਇਹ ਹਰ ਟਾਈਮ ਜਾਂ ਮਰਜ਼ੀ ਦੇਖ ਲਓ, ਇਹ ਬੰਦਾ ਭੂਸਰਿਆ ਰਹਿੰਦਾ। ਤੇ ਹੁਣ ਦੇਖਦੇ ਆ ਜੀ ਆਪਾਂ, ਚੱਲਦੇ ਆ, ਇੱਕ ਤਾਂ ਕੁਰਾਲੀ ਦੇਖਣਾ ਥੋੜ੍ਹਾ ਸਮਾਨ ਤੇ ਬਾਕੀ ਕੁਛ ਕੁ ਆਪਣਾ ਇੱਧਰ ਖੈੜ ਕੋਲੇ ਸ਼ੋਰੂਮ ਖੁੱਲ੍ਹੇ ਨੇ, ਉੱਥੇ ਸੁਣਿਆ ਵੀ ਜਵਾਕਾਂ ਦੇ ਕੱਪੜੇ ਬਹੁਤ ਵਧੀਆ ਮਿਲਦੇ ਆ। ਜੀ ਪਹਿਲਾਂ ਕੁਰਾਲੀ ਆ ਕੇ ਬੈਂਕ 'ਚ ਰੁਕੇ, ਬੈਂਕ ਬੰਦ ਹੋਣ ਲੱਗਿਆ ਤਾਂ ਬਾਈ ਨੂੰ ਰੋਕਿਆ ਵੀ 1 ਮਿੰਟ ਬਾਈ ਕਰ। ਇੰਨਾ ਕੁ ਆਪਣੇ ਉਰੇ ਫਾਇਦਾ, ਬਾਹਰ ਨਹੀਂ ਕੋਈ ਵੀ ਅਗਲਾ ਟਾਈਮ ਦੇਖ ਕੇ ਜਦੇ ਲਾ ਲੈਂਦਾ ਜਿੰਦੇ, ਉਰੇ ਬੰਦਾ ਸਮਝਦਾ। ਹੁਣ ਬਾਈ ਨੂੰ ਦੇਖੋ, ਬਾਈ ਨੂੰ ਆਇਆ 1 ਮਿੰਟ ਬਾਈ ਦੇ, ਜਦੀ ਕਹਿੰਦਾ ਆ ਜਾਓ। ਲਓ ਜੀ, ਆਪਾਂ ਪਹੁੰਚ ਗਏ ਜੀ ਖੈੜ। ਗੱਡੀ ਲਾਤੀ ਜੀ ਆਪਾਂ ਪਾਰਕਿੰਗ 'ਚ ਤੇ ਆਓ ਤੁਹਾਨੂੰ ਘੁਮਾਉਂਦੇ ਆ। ਤੇ ਉਰੇ ਸ਼ੋਰੂਮ ਸਾਰੇ ਮਿਲ ਜਾਣਗੇ ਆਪਾਂ ਨੂੰ। ਤੇ ਆਓ ਤੁਹਾਨੂੰ ਦਿਖਾਈਏ ਕੱਪੜੇ ਸਹਿਜ ਦੇ ਲੈ ਕੇ ਆਉਣੇ ਜੀ। ਲਓ ਜੀ, ਸ਼ੋਰੂਮ ਤਾਂ ਬਹੁਤ ਸੋਹਣੇ ਆ, ਸਫਾਈ ਬਹੁਤ ਆ। ਤੇ ਹੁਣ ਦੇਖਦੇ ਆ ਆਪਾਂ ਉਰੇ ਜਵਾਕਾਂ ਦੇ ਕੱਪੜੇ। ਆਪਾਂ ਬਾਹਰ ਐਂਟਰ ਹੋਣ ਲੱਗੇ ਜੀ ਪਹਿਲੀ ਦੁਕਾਨ 'ਚ। ਤੇ ਆਪਣੇ ਨਾ ਖੈੜ ਨੂੰ ਆਪਾਂ ਜਦੋਂ ਜਾਂਦੇ ਹਾਂ, ਖੈੜ ਤੋਂ ਉਰਾਂ ਰਹਿ ਜਾਂਦੇ ਜੀ ਇਹ ਸ਼ੋਰੂਮ ਜਿੱਥੇ ਆਪਾਂ ਆਏ ਆ। ਤੇ ਆਪਾਂ ਨੂੰ ਦੋ ਤਿੰਨ ਆਪਣੇ ਰਿਸ਼ਤੇਦਾਰਾਂ ਨੇ ਦੱਸਿਆ ਸੀ ਵੀ ਉਰੇ ਕੱਪੜੇ ਮਿਲ ਜਾਂਦੇ ਆ ਵਧੀਆ ਜਵਾਕਾਂ ਦੇ। ਤੇ ਚਲੋ ਹੁਣ ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਨਾਲੇ ਜਾ ਕੇ ਵੀ ਕਿੱਦਾਂ ਦੇ ਆ। ਆ ਜਾਓ ਜੀ। ਲਓ ਜੀ, ਕੱਪੜੇ ਸਾਰੇ ਸੋਹਣੇ ਰੱਖੇ ਨੇ ਬਾਈ ਨੇ।
ਇਹ 'ਚ ਕਲਰ ਹੋਰ ਕਿਹੜਾ ਜੀ?
ਤੇ ਅਸੀਂ ਕੁੜਤੇ ਪਜਾਮੇ ਲੱਭਦੇ ਸੀ, ਉਹ ਵੀ ਸਾਨੂੰ ਇੱਥੇ ਹੀ ਲੱਭ ਗਏ। ਤੇ ਹੁਣ ਦੇਖਦੇ ਹਾਂ ਕਿਹੜਾ ਓਕੇ ਕਰਦਾ ਸਹਿਜ ਵੀਰ। ਤੇ ਕੁੜੀਆਂ ਲਈ ਵੀ ਫਰਾਕਾਂ ਵਗੈਰਾ ਤੇ ਪੈਂਟ ਕੋਟ ਵੀ ਪਏ ਨੇ। ਮੈਕਡੋਨਲਡ ਦੇਖ ਕੇ ਸਾਡੀ ਹਰਲੀਨ ਨੂੰ ਲੱਗ ਗਈ ਭੁੱਖ। ਹਾਂ, ਇਹਨੂੰ ਬਾਹਰ ਆ ਕੇ ਪੱਕਾ ਇਹਨੇ ਮੈਕਡੋਨਲਡ ਦੇਖ ਲਵੇ, ਇਹਨੂੰ ਪੱਕੀ ਭੁੱਖ ਲੱਗਦੀ ਹੈ ਮੈਕ ਦੇਖ ਕੇ ਤਾਂ। ਲਓ ਜੀ, ਸਹਿਜ ਦੇ ਕੱਪੜਿਆਂ ਦੀ ਬਣ ਗਈ ਗੱਲ ਆਪਣੀ ਪਹਿਲੀ ਦੁਕਾਨ 'ਚ। ਤੇ ਗਾਹਾਂ ਦੇਖਦੇ ਹਾਂ ਹੁਣ ਜੇ ਇੱਕ ਅੱਧਾ ਹੋਰ ਸਹਿਜੀ ਨੂੰ ਪਸੰਦ ਆ ਜਾਵੇ ਆਪਣੇ ਨੂੰ। ਕੀ ਸਹਿਜੂ?
ਹਾਂਜੀ।
ਕਿ ਪਹਿਲਾਂ ਹਰਲੀਨ ਦੀ ਪੇਟ ਪੂਜਾ ਕਰਾ ਕੇ ਲੈ ਕੇ ਆਈਏ? ਚੱਲ ਹਰਲੀਨ, ਫਿਰ ਮੈਕ ਚੱਲੀਏ।
ਲਓ ਜੀ, ਹਰਲੀਨ ਨੇ ਕਰੀ ਪੇਟ ਪੂਜਾ। ਹਰਲੀਨ, ਓਕੇ ਆ ਕੰਮ? ਹਰਲੀਨ ਨੇ ਵਿਚਾਰੀ ਨੇ ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਸ਼ਾਮ ਨੂੰ ਆ ਕੇ ਖਾਧੀ ਇਹਨੂੰ, ਹੁਣ ਲੱਗੀ ਭੁੱਖ। ਲਓ ਜੀ, ਮੈਕਡੋਨਲਡ ਤੋਂ ਆ ਗਏ ਹੁਣ ਤੇ ਹਵਾ ਚੱਲਣ ਲੱਗ ਗਈ। ਸ਼ਾਮ ਦੇ 5 ਵੱਜ ਗਏ ਤੇ ਪਹਿਲਾਂ ਨਾਲੋਂ ਰਸ਼ ਵੀ ਵਧਣ ਲੱਗ ਗਿਆ। ਤੇ ਹੁਣ ਦੇਖਦੇ ਹਾਂ ਹੁਣ ਅੱਗੇ ਜਾ ਕੇ ਹੋਰ ਜਵਾਕਾਂ ਦੀ ਕਿੱਥੇ ਕਾ। ਆ ਵੀ ਜਵਾਕਾਂ ਵਾਲੀ ਉਹ ਲੈ ਇੱਧਰ ਵੀ ਦੇਖੀ, ਉਰੇ ਚੱਲੀਏ ਜਵਾਕਾਂ ਵਾਲੀ 'ਚ, ਸੇਠਾਂ ਵਾਲੀ 'ਚ। ਲਓ ਜੀ, ਬੰਦਾ ਠੀਕ ਹੋ ਗਿਆ ਹੁਣ ਆਪਣਾ ਇਹ। ਪਹਿਲਾਂ ਭੂਸਰਿਆ ਫਿਰਦਾ ਸੀ, ਹੁਣ ਠੀਕ ਹੋ ਗਿਆ ਹਰਲੀਨ, ਹੈ ਨੀ? ਪਹਿਲਾਂ ਸ਼ੇਰ ਸਾਡਾ ਭੁੱਖਾ ਤਾ, ਹੁਣ ਸ਼ੇਰ ਖਾ ਪੀ ਕੇ। ਲਓ ਜੀ, ਉਰੇ ਸਾਨੂੰ ਇੱਕ ਬੰਦਾ ਹੋਰ ਟੱਕਰ ਗਿਆ। ਠੰਡ ਲੱਗਦੀ ਆ ਪੁੱਤ ਇਹਨੂੰ। ਹਵਾ ਚੱਲਦੀ ਆ, ਆਹ ਤੁਹਾਨੂੰ ਦੇਖਦੇ ਹੋਣੇ ਵਿੱਚ ਨੂੰ ਪੱਤੇ ਹਿੱਲਦੇ। ਤੇ ਆਓ ਚੱਲੀਏ, ਆ ਜਾ ਹਰਲੀਨ ਪੁੱਤ, ਆ ਗਾਹਾਂ ਨੂੰ ਆ ਜਾ, ਗਾਹਾਂ ਚੱਲੀਏ, ਅੱਗੇ ਚੱਲੀਏ, ਆ ਜਾਓ। ਉਰੇ ਤੁਹਾਨੂੰ ਲਗਭਗ ਸਾਰੇ ਉਹ ਮਾਰਕੇ ਲੱਭ ਜਾਣਗੇ। ਆ ਦੇਖੋ, US polo ਤੇ ਕੈਟਾਬਿਲ ਤੇ ਉਧਰ ਲੇਵਿਸ ਦਾ ਲੱਗਾ ਹੋਇਆ ਸ਼ੋਰੂਮ ਆ, ਬਾਟਾ ਦਾ ਏ, ਰੈੱਡ ਟੇਪ ਵਾਲੇ ਨੇ, ਉਹ ਵੁੱਡਲੈਂਡ ਆ, ਮੋਚੀ ਆ। ਤੇ ਆਪਣੇ ਜਿਹੜੇ ਉਰੇ ਆਪਣੇ ਇੱਧਰ ਇੰਡੀਅਨ ਮਾਰਕੇ ਆ, ਉਹ ਵੀ ਬਹੁਤ ਨੇ ਵਿੱਚ ਦੇਖਣ ਨੂੰ। ਹੈਂ? ਕਿੱਥੇ ਕੱਪੜੇ ਦੇਖਣ ਜਾਣਾ? ਉੱਪਰ ਵਾਲੀ 'ਚ?
ਉਹ ਦੇਖੋ ਇੰਡੀਆ ਦਾ ਝੰਡਾ।
ਕਿੱਥੇ ਇੰਡੀਆ ਦਾ ਝੰਡਾ?
ਉਹ ਦੇਖੋ, ਬਾਹਰ ਤਾਂ ਪਹਿਲਾਂ ਤਾਂ।
ਕਿੱਥੇ?
ਹੁਣ ਤਾਂ ਲੰਘ ਗਿਆ।
ਅੱਛਾ, ਲੰਘ ਗਿਆ ਹੁਣ। ਚੱਲ, ਉਸ ਉੱਪਰ ਸਕਰੀਨ ਲੱਗੀ ਹੋਈ, ਉਹਦੇ 'ਚ ਇੰਡੀਆ ਦਾ ਝੰਡਾ ਬਣ ਕੇ ਆਇਆ ਸੀ ਤੇ ਉਹ ਦਿਖਾਉਂਦੀ ਤੀ ਹਰਲੀਨ। ਹਾਂ ਭਾਈ, ਬਣ ਗਿਆ ਤਾਂ, ਹਾਂ, ਉਹ ਬਣ ਗਿਆ, ਸਹੀ ਆ। ਚਲੋ ਉੱਪਰ ਨੂੰ। ਇਹ ਤਾਂ ਜਵਾਕ ਭੱਜੇ ਫਿਰਦੇ ਆ। ਵਧੀਆ ਬਣਾਇਆ ਹੋਇਆ ਜੀ, ਵਧੀਆ ਸ਼ੋਰੂਮ ਬਣਾਏ ਹੋਏ ਨੇ, ਜਗ੍ਹਾ ਵੀ ਬੜੀ ਸੋਹਣੀ ਖੁੱਲ੍ਹੀ ਆ ਤੇ ਊਂ ਵੀ ਸਾਫ਼ ਸੁਥਰੇ ਆ। ਉਰੇ ਘੁੰਮ ਕੇ ਜਾਣਾ ਚਾਹੀਦਾ ਜਦੋਂ ਕਦੇ ਆਏ ਇੱਧਰ ਆਪਣੇ ਰੋਪੜ ਜ਼ਿਲ੍ਹੇ ਦੇ ਬੰਦੇ। ਚਲੋ ਆਪਾਂ ਨੂੰ ਤਾਂ ਨੇੜੇ ਪੈ ਜਾਂਦਾ, ਜਾਣੀ ਦੂਰ ਵਾਲਿਆਂ ਨੂੰ ਥੋੜ੍ਹਾ ਜਿਹਾ ਔਖਾ ਹੈ। ਤੇ ਵੈਸੇ ਜਿਹੜੇ ਰੋਪੜ ਜ਼ਿਲ੍ਹੇ ਦੇ ਆ ਇੱਧਰ ਖੈੜ, ਮੋਰਿੰਡਾ, ਤੇ ਉਹ ਬੰਦਿਆਂ ਲਈ ਸੌਖਾ ਹੈ, ਉਹਨਾਂ ਨੂੰ ਗੇਟ 'ਚ ਪੈ ਜਾਂਦਾ। ਹੁਣ ਆਪਾਂ ਨੂੰ ਸਾਰਾ ਇਹ ਆਪਾਂ ਨੂੰ 10 ਕੁ ਮਿੰਟ ਦਾ ਰਸਤਾ ਆਪਣੇ ਘਰ ਤੋਂ। ਤੇ ਕਿੱਥੇ ਜਾਣਾ ਪੁੱਤ? ਉਰੇ ਤਾਂ ਇਹ ਤਾਂ ਵੱਡਿਆਂ ਦੀ ਆ, ਬੱਚਿਆਂ ਵਾਲੀ ਕਿੱਥੇ ਆ? ਆ ਗਈ ਆਪਣੇ ਬੂਟਾਂ ਵਾਲੀ ਦੁਕਾਨ। Sale, sale, sale.
ਤੇ ਆਹ ਲੱਗੇ ਨੇ ਬੂਟ। ਤੁਹਾਨੂੰ ਮੈਂ ਇੱਥੇ ਬਾਹਰ ਤੋਂ ਗੇੜਾ ਮਰਾ ਜਾਂਦਾ ਤੇ ਦਿਖਾ ਜਾਂਦਾ, ਕਿਉਂਕਿ ਜੇ ਦੁਕਾਨ ਦੇ ਵਿੱਚ ਵੜਦੇ ਹਾਂ ਟਾਈਮ ਬਹੁਤ ਲੱਗ ਜਾਂਦਾ। ਤੇ ਉਰੋਂ ਆਪਣੀ ਸ਼ੋਪਿੰਗ ਜਿਹੜੀ ਕਰਨੀ ਸੀ, ਘਰ ਦੇ ਕਹਿੰਦੇ ਸਹਿਜ ਦੇ ਕੱਪੜੇ ਲੈਣੇ ਸੀ, ਉਹ ਆਪਾਂ ਲੈ ਲਏ, ਵੀ ਬਾਕੀ ਕੁਰਾਲੀ ਦੇਖਣਾ ਸਮਾਨ ਕੁਛ ਕੁ ਜਾ ਕੇ। ਉਹਦੇ ਕਰਕੇ ਤੁਹਾਨੂੰ ਮੈਂ ਬਾਹਰ ਬਾਹਰ ਤੋਂ ਦਿਖਾ ਜਾਂਦਾ। ਇੱਦਾਂ ਹੀ ਗੇੜਾ ਮਾਰ ਲੈਂਦੇ ਜੀ ਆਪਾਂ, ਤੇ ਬਾਕੀ ਕੁਰਾਲੀ ਦੇਖਦੇ ਹਾਂ। ਤੇ ਇੱਕ ਹੋਰ ਵੀ ਇੱਥੇ ਗੀਤ ਚੱਲਦੇ ਆ ਹਰੇਕ ਉਰੇ, ਕਿਸੇ ਨੇ ਕੋਈ ਗੀਤ ਲਾਇਆ, ਕਿਸੇ ਨੇ ਕੋਈ ਗੀਤ ਲਾਇਆ, ਤੇ ਉਹਦੇ ਕਰਕੇ ਉੱਪਰ ਕਾਪੀਰਾਈਟ ਆ ਜਾਂਦਾ। ਤੇ ਪਰਲੀ ਸਾਈਡ ਤਾਂ ਸਿੱਧੂ ਮੂਸੇਵਾਲਾ ਵੀ ਚੱਲਣ ਲੱਗਿਆ ਹੋਇਆ। ਤੇ ਹੁਣ ਦੇਖਦੇ ਹਾਂ, ਚਲੋ ਕੁਰਾਲੀ ਨੂੰ ਚੱਲਦੇ ਹਾਂ। ਚਲੋ ਉੱਧਰ ਨੂੰ ਬੈਠ ਹਰਲੀਨ, ਆ ਜਾ ਪੁੱਤ, ਉੱਧਰ ਨੂੰ ਬਹਿ ਜਾ ਦਾਦੀ ਕੋਲ ਨੂੰ।
ਕੈਂਚੀ।
ਹੈਂ ਮੰਮੀ?
ਹਾਂ।
ਬਸ ਸਹਿਜ ਨੂੰ ਠੀਕ ਆ ਹੁਣ ਤਾਂ ਕੱਪੜੇ, ਹੋਰ ਤਾਂ ਨਹੀਂ ਸਹਿਜ ਲੈਣੇ ਤੇ?
ਨਾ, ਨਾ, ਬਹੁਤ ਸੋਹਣੇ ਆ।
ਚਲੋ ਦਾਦੀ ਖੇਲੀਏ।
ਠੀਕ ਆ।
ਮੇਲ ਵਾਲੇ ਦਿਨ।
ਸਹਿਜ ਨੇ ਹੁਣ ਲੈਣੀ ਜੁੱਤੀ।
ਜੁੱਤੀ ਰਹਿੰਦੀ ਆ ਨਾ?
ਹੋਰ ਕੀ, ਮਨਜੀਤ ਦੇ ਵੀ ਹੋਣੀ।
ਹਾਂ, ਉਹ ਤਾਂ ਹੋ ਗਈ ਹੋਣੀ ਛੋਟੀ, ਹਾਂ, ਉਹ ਤਾਂ ਛੋਟੀ ਹੋ ਜਾਂਦੀ ਆ।
ਉਹ ਤਾਂ ਜਦ ਨਹੀਂ ਤੇ 2 ਮਹੀਨੇ ਬਾਅਦ।
ਜਵਾਕ ਦੇ ਤਾਂ ਕੱਪੜੇ ਉਹੋ ਜਿਹੇ ਸਾਰਾ ਹਿਸਾਬ ਜਿਹੇ ਨਾਲੇ ਲਵੇ ਬੰਦਾ ਨਾ। ਹੁਣ ਜਿਵੇਂ ਜ਼ਿਆਦਾ ਹੁਣ ਕਹਿੰਦੇ ਨੇ ਵੀ ਖੁੱਲ੍ਹੇ ਲੈ ਲਓ, ਖੁੱਲ੍ਹੇ ਫਿਰ ਊਂ ਨਹੀਂ ਸੋਹਣੇ ਲੱਗਦੇ ਪਾਏ ਹੋਏ। ਤੇ ਹੁਣ ਜੁੱਤੀ ਹੁਣੇ ਲੈ ਲਿਓ ਕੁਰਾਲੀ ਤੇ। ਹੋਰ ਤੁਹਾਡਾ ਤਾਂ ਨਹੀਂ ਕੋਈ ਕੰਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨੀ ਕੁ ਵਾਰ ਬੁਲਾਉਣੀ ਭਾਈ ਤੇ ਸਤਿ ਸ੍ਰੀ ਅਕਾਲ ਹੁਣ? ਤੈਂ ਦੋ ਤਿੰਨ ਵਾਰ ਬੁਲਾਈ ਆ ਹੁਣ।
ਅੰਨੀ।
ਇੰਨੀ ਬੁਲਾਉਣੀ ਭਾਈ, ਇੰਨੀ ਸਤਿ ਸ੍ਰੀ ਅਕਾਲ। ਠੀਕ ਆ। ਹਰਲੀਨ ਕੋਲ ਕੱਪੜੇ, ਹਰਲੀਨ ਨੇ ਭਾਈ ਸਾਰੇ ਪੂਰੇ ਕਰ ਲਏ ਆਪਣੇ ਕੱਪੜੇ।
ਹਾਂਜੀ।
ਹੁਣ ਕੁਰਾਲੀ ਜਾਊਂ ਮੈਂ।
ਕੁਰਾਲੀ ਜਾਊਂਗੇ ਹੁਣ ਤੇ ਸਹਿਜ ਨੂੰ ਲੈਣੀ ਆ ਜੁੱਤੀ।
ਇਹਨੇ ਨੀਨੇ ਨੇ ਵੀ ਲੈਣੀ ਆ ਇੱਕ।
ਇੱਕ ਹਰਲੀਨ ਨੂੰ ਦਵਾਉਣੀ ਜੁੱਤੀ।
ਮੈਂ ਵੀ ਲੈਣੀ ਕੋਈ ਜੁੱਤੀ।
ਲੈ ਕੇ ਨਾ।
ਹਮਾਰੇ ਤਾਂ ਛੋਟੀ ਹੋ ਗਈ ਜਿਹੜੀ ਪਾਪਾ ਨੇ ਲਿਆਂਦੀ ਸੀ।
ਅੱਛਾ, ਇਹਦੇ ਫੋਨ ਦੱਸ ਚਲੋ ਆ ਗਏ।
ਜਿਹੜੀ ਪਾਪਾ ਛੋਟੀ ਲਿਆਂਦੀ ਸੀ, ਉਹ ਛੋਟੀ ਹੋ ਗਈ। ਉਹਦੇ ਨਾਲ ਦੁੱਖ ਲੱਗਣ ਲੱਗ ਗਿਆ।
ਅੱਛਾ, ਦੁੱਖ ਲੱਗਣ ਲੱਗ ਗਿਆ ਇਹਦੇ ਨਾਲ ਭਾਈ, ਛੋਟੀ ਹੋ ਗਈ ਜੁੱਤੀ ਹਰਲੀਨ ਦੀ। ਹਰਲੀਨ ਨੂੰ ਵੀ ਲਿਆਉਣੀ ਆ ਭਾਈ ਜੁੱਤੀ ਨਵੀਂ। ਤੇ ਬਾਕੀ ਸੂਟਾਂ ਸਾਟਾਂ ਵਾਲਾ ਤੁਹਾਡਾ ਕੰਮ ਓਕੇ ਹੋ ਗਿਆ ਨੀ?
ਹਾਂਜੀ।
ਤੇ ਮੇਰਾ ਕੰਮ, ਮੇਰੇ ਕਿਹਦੇ ਕੱਪੜੇ ਤੇ ਸਹਿਜ ਦੇ ਹੋ ਗਏ।
ਪਾਪਾ ਦੇ ਨਹੀਂ ਹੋਏ।
ਚੱਲ ਮੈਂ ਤੇ ਇਹਨਾਂ ਨਾਲੇ ਸਾਰ ਲੈਣਾ।
ਲੈ ਲਿਆ ਪੁੱਤ।
ਕੋਟ ਪੈਂਟ
ਮੈਂ ਵੀ ਸਵਾ ਲਏ ਸੂਟ, ਦਾਦੀ ਨੇ ਵੀ।
ਦਾਦੀ ਨੇ ਵੀ ਕੋਟ ਪੈਂਟ ਲੈ ਲਿਆ।
ਦਾਦੀ ਮੁੰਡਾ ਨਹੀਂ ਹੈਗੀ।
ਹਾਂ।
ਕੁੜੀ ਆ।
ਹਾਂ, ਅੱਛਾ, ਦਾਦੀ ਕੁੜੀ ਆ ਬਾਈ, ਮੁੰਡਾ ਨਹੀਂ ਹੈਗੀ। ਦਾਦੀ ਨਹੀਂ ਪਾ ਸਕਦੀ ਕੋਟ ਪੈਂਟ?
ਨਾ।
ਹਾਂ।
ਕੀ ਪਾਉਂਦੀ ਦਾਦੀ?
ਸੂਟ।
ਇੱਧਰ।
ਠੀਕ ਆ।
ਸੂਟ।
ਸੂਟ ਪਾਉਂਦੀ ਭਾਈ ਦਾਦੀ।
ਠੀਕ ਆ ਬਾਈ। ਲੋ ਵੀ ਜਿਵੇਂ ਬਾਹਰ ਆਪਣੇ ਨਾ ਕੰਮ ਉਹ ਕਰਦੇ ਹੁੰਦੇ ਆ, ਬੰਦੇ ਆ ਜਾਂਦੇ ਮੋਰੋਕਿਨੀ, ਮੋਰੋਕੋ ਦੇ, ਸਮਾਨ ਸਮੂਨ ਲਈ ਫਿਰਦੇ ਹੁੰਦੇ ਜੀ, ਸਾਨੂੰ ਆਹ ਇਹ ਬਾਹਰ ਅਸੀਂ ਚੋਰੀ ਕਰਕੇ ਲੈ ਕੇ ਆਏ ਹਾਂ ਜੀ, ਤੁਹਾਨੂੰ ਅਸੀਂ ਅੱਧੇ ਰੇਟ 'ਤੇ ਦੇ ਦਾਂਗੇ। ਤੇ ਇੱਦਾਂ ਦਾ ਬੰਦੇ ਆ ਉਰੇ ਹੀ ਫਿਰਦੇ ਆ। ਨਹੀਂ ਆਪਾਂ ਦੁਸਹਿਰਾ ਗਰਾਊਂਡ 'ਚ ਉਰੇ ਗੱਡੀ ਪਾਰਕਿੰਗ ਲਾਈ ਆ ਤੇ ਉਰੇ ਲਾਉਂਦੀ ਸਾਰੇ ਬੰਦਾ ਆ ਗਿਆ ਤੇ ਮੈਨੂੰ ਕਹਿੰਦਾ ਜੀ, ਆਪਣੇ ਉਹ ਹੈੱਡਫੋਨ ਲਈ ਫਿਰਦਾ ਸੀ ਐਪਲ ਵਾਲਿਆਂ ਦੇ, ਤੇ ਮੈਨੂੰ ਕਹਿੰਦਾ ਜੀ ਲੈ ਲਓ, ਅੱਧੇ ਰੇਟ 'ਤੇ ਦੇ ਦੂੰ, ਕਿਉਂਕਿ ਬਾਹਰ ਵੀ ਲੋਕ ਬਹੁਤ ਫਿਰਦੇ ਆ ਇੱਦਾਂ ਦੇ। ਤੇ ਉਹ ਵਿੱਚ ਵਿੱਚ ਪਾ ਪੂ ਕੇ ਦੇ ਦਿੰਦੇ, ਵਿੱਚ ਬਜਰੀ ਬੁਜਰੀ ਜਾਂ ਹੋਰ ਉਨਾ ਕੁ ਵਜਨ ਕਰਕੇ ਦੇ ਦਿੰਦੇ ਆ ਬੰਦਾ ਅੱਖਾਂ ਦੇ ਸਾਹਮਣੇ ਉਹ।
ਲੜਦੀ ਕੱਚੀ ਲੜਦੀ ਕੱਚੀ।
ਚੱਲ ਚੱਲ ਚੱਲ। ਤੇ ਅੱਖਾਂ ਦੇ ਸਾਹਮਣੇ ਹੀ ਨਾ ਉਹ ਤੁਹਾਨੂੰ ਦਿਖਾਉਣਗੇ ਤਾਂ ਖੋਲ੍ਹ ਕੇ ਵਿੱਚ ਹੋਣਗੇ, ਤੇ ਜਿਹੜਾ ਤੁਹਾਨੂੰ ਡੱਬੀ ਦੇਣਗੇ ਉਹਦੇ ਉਹ ਪਤਾ ਨਹੀਂ ਕਿਸ ਹਿਸਾਬ ਨਾਲ ਅੱਖਾਂ ਦੇ ਵਿੱਚ ਉਹ ਪਾ ਜਾਂਦੇ ਆ ਉਹ ਬੰਦੇ ਨੂੰ। ਦੇਖ ਲਓ ਜੀ, ਪਤਾ ਹੀ ਨਹੀਂ ਲੱਗਦਾ ਹੈ, ਘਰਾਂ ਜਾ ਕੇ ਕੁਛ ਹੋਰ ਹੀ ਨਿਕਲਦਾ ਉਹਦਾ। ਇਹ ਜਿਹੇ ਬੰਦੇ ਤੋਂ ਸਾਵਧਾਨ ਰਿਹਾ ਕਰੋ। ਮੈਂ ਹੈਰਾਨ ਆ ਵੀ ਇਹ ਸਾਡੇ ਪੰਜਾਬ 'ਚ ਵੀ ਹੋਣ ਲੱਗ ਗਿਆ ਕੰਮ। ਲਓ ਦੇਖੀਏ ਹੁਣ ਜਾ ਕੇ ਕਿਆ ਲੈਣਾ ਘਰਦਿਆਂ ਨੇ। ਇੱਕ ਤਾਂ ਸਹਿਜ ਨੂੰ ਜੁੱਤੀ ਲੈਣੀ ਆਪਾਂ ਨੇ। ਲਓ ਵੀ ਸਹਿਜ ਦੀ ਜੁੱਤੀ ਲੈਣ ਲਈ ਪਹੁੰਚ ਗਏ ਆਪਾਂ ਇੱਥੇ ਦੁਕਾਨ 'ਚ।
ਨਾਲ ਜੁੱਤੀ ਲੈਣ।
ਹਾਂ, ਨਾਲ ਹਰਲੀਨ ਦੀ ਜੁੱਤੀ ਲੈਣ।
ਮੈਂ ਤਾਂ ਕੁੜੀ ਵਾਲੀ ਲੈਣੀ ਆ।
ਨਹੀਂ, ਤੈਨੂੰ ਮੁੰਡਿਆਂ ਵਾਲੀ ਦਵਾ ਦੇਣੀ ਹੈ ਜੁੱਤੀ।
ਨਾ, ਕੁੜੀ ਵਾਲੀ ਲੈਣੀ ਆ।
ਹਾਂ, ਅੱਛਾ, ਕੁੜੀ ਵਾਲੀ ਲੈਣੀ, ਫਿਰ ਤੈਨੂੰ ਕੁੜੀ ਵਾਲੀ ਦਵਾ ਦਿੰਦੇ ਆ। ਲਓ ਜੀ।
ਨਾਪ ਤਾਂ ਠੀਕ ਹੈ। ਗੁਰਪ੍ਰੀਤ, ਫੀਤੇ ਵਾਲੀ ਲੈਣੀ ਆ?
ਹਾਂ।
ਫੀਤੇ ਵਾਲੀ ਦਿਖਾਈ ਤਾਂ।
ਫੀਤੇ ਵਾਲੇ ਇਹਦੇ ਲੋਟ ਨਹੀਂ ਹੋਣੇ, ਫੀਤੇ ਖੁੱਲੀ ਜਾਣੇ ਇਹਦੇ ਕੋਲ ਇੱਥੇ।
ਅੱਛਾ।
ਦੇਖ ਲੈ ਤੁਰ ਕੇ ਪਿੱਛੇ ਤੇ ਅੱਡੀ ਕੋਲ ਤੇ ਚੱਕ ਤਾਂ ਨਹੀਂ ਹੁੰਦਾ ਜਾਂ ਤੁਰਦਾ ਪਿਆ ਰੇੜਾ ਤਾਂ ਨਹੀਂ ਰਹਿੰਦੀ ਉੱਥੇ।
ਛੋਟਾ ਲੈ ਲਈਏ।
ਛੋਟਾ ਆਣਾ ਵੀ ਨਹੀਂ ਜੀ ਇਹਦੇ।
ਅੱਛਾ।
ਬਲੈਕ ਕਲਰ ਵੀ ਦਿਖਾ ਦੀ ਵੀਰ, ਹਨੀ। ਹਾਂ ਜੀ ਹਾਂ, ਉਹ ਵੀ ਚੈੱਕ ਕਰ ਲੈਂਦੇ ਆ। ਹੈਂ, ਕਾਲੀ ਜ਼ਿਆਦਾ ਸੋਹਣੀ ਆ ਜਾਂ ਜ਼ਿਆਦਾ ਸੋਹਣੀ ਆ?
ਆ ਜ਼ਿਆਦਾ ਸੋਹਣੀ ਲੱਗੂ।
ਆਹ ਜ਼ਿਆਦਾ ਸੋਹਣੀ ਆ। ਚਲੋ ਫਿਰ ਕਰੀਏ ਸਿਲੈਕਟ।
ਨਹੀਂ, ਆ ਵੀ ਲੱਗ ਜੂਗੀ।
ਲੋ ਵੀ ਸਾਈਜ਼ ਦੇ ਤਾਂ ਹੋ ਗਏ ਬੂਟ ਓਕੇ ਜੁੱਤੀ, ਤੇ ਹੁਣ ਵੱਡਿਆਂ ਦੀ ਰਹਿ ਗਈ। ਮੰਮੀ ਨਹੀਂ ਗਏ ਉੱਧਰ ਦੇਖਣ, ਲੇਡੀਜ਼ ਵਾਸਤੇ ਕਹਿੰਦੇ ਉੱਧਰ ਤੇ ਬੰਦਿਆਂ ਲਈ ਇੱਧਰ। ਦੋ ਪਾਰਟ ਨੇ ਦੁਕਾਨ ਦੇ। ਲਓ ਵੀ ਆਹ ਨੇ ਇੱਧਰ ਲੇਡੀਜ਼ ਜੁੱਤੀਆਂ ਪਈਆਂ।
ਲਓ ਵੀ, ਜੁੱਤੀਆਂ ਨਾਲ ਭਰੀ ਪਈ ਆ ਦੁਕਾਨ। ਲੇਡੀਜ਼ ਦੀ ਜੁੱਤੀ, ਇੱਧਰਲਾ ਸਾਰਾ ਪੋਰਸ਼ਨ ਆ ਲੇਡੀਜ਼ ਜੁੱਤੀ ਦਾ। ਉਹ ਪੰਜਾਬੀ ਜੁੱਤੀਆਂ ਪਈਆਂ ਸਾਹਮਣੇ।
ਇਹ 'ਚ ਕੋਈ ਹੋਰ ਡਿਜ਼ਾਈਨ, ਇੰਨਾ ਕੁ ਨੰਬਰ ਚਾਹੀਦਾ।
ਮੰਮਾ, ਇੱਧਰ ਦੇਖਿਓ ਮੰਮਾ।
ਇੱਧਰ ਹਰਲੀਨ ਹੈਲਪ ਕਰਾ ਰਹੀ ਜੁੱਤੀਆਂ ਵਿੱਚ।
ਆ ਮੰਮਾ ਕੋਲ ਹੈਗੀ ਆ ਇਹਦੀ ਜੁੱਤੀ, ਸੇਮ ਆ।
ਜੁੱਤੀਆਂ ਹੈਗੀ ਆ।
ਹਾਂਜੀ, ਸੇਮ ਆ।
ਬਸ ਫੇਰ ਆਪਾਂ ਲੈਣੀ ਨਹੀਂ, ਰੱਖ ਦੇ।
ਮੰਮਾ ਕੋਲ ਵੀ ਹੈਗੀ ਆ।
ਠੀਕ ਆ।
ਆਹ ਦੇਖ ਲਿਓ।
ਲਓ ਜੀ, ਜੁੱਤੀਆਂ ਸਾਈਜ਼ ਇਹਨਾਂ ਦੀਆਂ ਲੈ ਲਈਆਂ ਆਪਾਂ ਨੇ ਤੇ ਹੁਣ ਆਪਾਂ ਚੱਲੇ ਹਾਂ ਅੱਗੇ। ਹੈ ਚੱਲ ਤੁਰ ਖੁਦ। ਲਓ ਜੀ, ਆ ਗਏ ਚਾਚੇ ਦੀ ਹੱਟੀ।
ਨਹੀਂ ਲੈਣੀ।
ਹੈਂ, ਲੰਨੇ ਆ ਤੇਰੀ ਜੁੱਤੀ, ਚੱਲ ਤੁਰ ਤਾਂ ਸਹੀ, ਅੱਗੇ ਹੋ। ਆ ਲਓ ਜੀ, ਇੱਥੋਂ ਤੋਂ ਨਾ ਲੇਡੀਜ਼ ਸਮਾਨ ਮਿਲਦਾ ਹੈ। ਆਹ ਲਿਪਸਟਿਕ ਹੋ ਗਈ, ਸੁਰਖੀਆਂ ਹੋ ਗਈਆਂ ਤੇ ਜਵੈਲਰੀ ਹੋ ਗਈ ਤੇ ਬੱਚਿਆਂ ਦੇ ਖਿਡੌਣੇ ਵੀ ਨੇ। ਆ ਇੱਧਰ ਵੀ ਆ ਸਮਾਨ ਪਿਆ ਭਾਈ, ਰੀਬਨ ਵਗੈਰਾ ਕਿਆ ਕੁਛ ਨੇ, ਗੋਟੇ, ਰੀਬਨ।
ਜ਼ਿਆਦਾ ਸਮਾਨ ਵੀ ਨਹੀਂ ਤਾਂ ਤੋੜਿਆ ਮੈਂ।
ਠੀਕ ਆ। ਚੂਚਾ।
ਕੋਈ ਗ੍ਰੀਨ ਕਲਰ ਦਾ ਹੋਵੇ।
ਲਓ ਜੀ, ਆ ਪਈ ਆ ਜਵੈਲਰੀ।
ਅੱਛਾ, ਉਹ ਤਾਂ ਸਿੰਗਲ ਸਿੰਗਲ ਕਲਰ ਹੋ ਗਏ ਫਿਰ ਸੂਟਾਂ ਨਾਲ ਦੇ।
ਹਾਂ ਜੀ ਹਾਂ।
ਉਹ ਤਾਂ ਸਿੰਗਲ ਕਲਰ ਆਣਗੇ ਅਲੱਗ।
ਦਿਖਾਇਓ ਉਹ ਕਿੱਦਾਂ ਦੇ ਆ।
ਤੇ ਬਾਕੀ ਵੀਰ ਦਿਖਾ ਰਿਹਾ ਹਾਲੇ।
ਉਹ ਤਾਂ ਫਿਰ ਮਲਟੀਆਂ ਤਾਂ ਸਭ ਨਾਲ ਪੈਣਾ, ਉਹ ਤਾਂ ਇੱਕ ਸੂਟ ਨਾਲ ਪਊਗਾ। ਆਹ ਦੇਖੋ, ਇੱਕ ਰੰਗ ਹੈ।
ਲੈ ਮੰਮੀ ਆ ਗਈ। ਪਵਾ ਲਈ ਮੰਮੀ ਘੜੀ ਸੈੱਲ।
ਘੜੀ ਦਾ ਪੁਰਾਣਾ ਸੈੱਲ ਵੀ ਨਹੀਂ ਤਾਂ।
ਹਾਂ, ਉਹ ਚੋਂ ਕੱਢ ਲਿਆ ਅਸੀਂ।
ਹੋਰ। ਅੱਛਾ, 100 ਰੁਪਏ ਦਾ ਸੈੱਲ ਘੜੀ ਚ
ਉੱਥੋਂ ਹੀ ਲੱਭਦੇ ਤੇ।
ਹਾਂ ਹਾਂ।
ਪਵਾਇਆ। 100 ਦਾ ਇਹਦੀ ਮਸ਼ੀਨ ਚ ਪਵਾਇਆ।
ਜਾਣੀ ਪੈ ਗਿਆ, ਹੋ ਗਿਆ ਓਕੇ, ਬਸ ਠੀਕ ਆ।
ਹਾਂ, ਸ਼ੂਗਰ ਵਾਲੀ ਚ। ਫਿਰ ਮੈਨੂੰ ਮੈਡਮ ਮਿਲ ਗਈ ਇੱਕ, ਮੇਰੀ ਸੁਪਰਵਾਈਜ਼ਰ।
ਕਿਹੜੀ ਮੈਡਮ? ਅੱਛਾ ਅੱਛਾ।
ਉਹ 15 ਮਿੰਟ ਖੜੀ ਰਹੀ।
ਇੱਧਰ ਸਹਿਜ ਨਾਲ ਹੀ ਖਿਡੌਣੇ ਦੇ ਮਗਰ ਹੋਏ ਆ ਤੇ ਬਸ ਸਹਿਜ ਖਿਡੌਣੇ ਤੋੜਨਾ ਗੇੜਨਾ ਤਾਂ ਹੀ। ਠੀਕ ਆ।
ਮੰਗਾਵਾਂ ਰਜਨੀਤ ਬੜੀ।
Bye bye, see you later.
ਲਓ ਜੀ, ਮਿਲਦੇ ਆ ਹੁਣ ਅਗਲੀ ਵੀਡੀਓ 'ਚ ਤੇ ਆਹ ਵੀਡੀਓ ਹੋ ਗਈ ਬਹੁਤ ਲੰਬੀ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।